ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਕਵਰ ਕੀਤੀ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਰਨਤਾਰਨ ਤੋਂ। ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੇ ਬਹੁਤ ਹੈਵੀ 20 ਪਲੱਸ ਵਾਲੀਆਂ ਦਿਖਾਈਆਂ ਜਿਹੜੀਆਂ ਫੋਰ ਸੇਲ ਨੇ। ਤੇ ਇਹ ਜਿਹੜੇ ਨਗੀਨੇ ਤੁਸੀਂ ਵੇਖ ਸਕਦੇ ਜੇ, ਅਜੇ ਚੜ੍ਹਦੀ ਜਵਾਨੀ ਦੇ ਵਿੱਚ ਛੱਪੜ ਦੇ ਵਿੱਚ ਨਹਾਉਂਦੇ। ਤੇ ਆਜੋ ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਇਸ ਫਾਰਮ ਦਾ ਜਿਹੜਾ ਮਾਲਕ ਹੈ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ, ਆਪਣਾ ਐਡਰੈਸ ਜਿਹੜਾ ਪ੍ਰੋਪਰ ਦੱਸ ਦਿਓ ਜੀ।
ਪਿੰਡ ਸੁਰਸਿੰਘ ਜੀ, ਜ਼ਿਲ੍ਹਾ ਤਰਨਤਾਰਨ,
ਹਾਂਜੀ। ਠੀਕ ਹੈ, ਤਹਿਸੀਲ ਪੱਟੀ।
ਤਹਿਸੀਲ ਪੱਟੀ।
ਠੀਕ ਹੈ ਜੀ। ਤੇ ਆਪਾਂ ਜਿਹੜਾ ਪਸ਼ੂ ਪਾਲਣ ਦਾ ਕਿੱਤਾ ਵਾ, ਇਹ ਕਦੋਂ ਤੋਂ ਕਰਦੇ ਆ?
ਆਪਾਂ ਨੂੰ ਬਚਪਨ ਤੋਂ ਹੀ ਸ਼ੌਂਕ ਹੈ ਵੀਰ ਜੀ।
ਬਚਪਨ ਤੋਂ ਸ਼ੌਂਕ ਹੈ, ਯਾਨੀ ਕਿ ਆਪਣੇ ਖੂਨ 'ਚ ਹੀ ਲਿਖਿਆ ਹੈ। ਠੀਕ ਹੈ ਜੀ। ਤੇ ਅੱਜ ਆਪਾਂ ਜਿਹੜੇ ਨਗ ਸੇਲ ਲਈ ਵਿਖਾਉਣੇ ਆ, ਕਿੰਨੇ ਨਗ ਆ ਟੋਟਲ ਇਹ?
ਨਗ ਤੋਂ ਉੱਧਰ ਕਰਮ ਵਾਲੀਆਂ ਬਥੇਰੀਆਂ ਬੱਝੀਆਂ, ਪਰ ਹਾਲ ਦੀ ਘੜੀ
ਹਾਂਜੀ, ਉਧਰ ਵੀ ਤੁਹਾਨੂੰ ਸਾਰਿਆਂ ਨੂੰ ਝਾਤੀ ਮਰਾ ਦਿੰਨੇ ਆ। ਵੈਸੇ ਤੇ ਹਾਲ ਸਾਰਾ ਹੀ ਭਰਿਆ ਵਾ ਤੇ ਤਕਰੀਬਨ ਜ਼ਿਆਦਾ ਗਿਣਤੀ ਜਿਹੜੀ ਆ ਉਹ ਨੀਲੀ ਰਾਵੀ ਦੀਆਂ ਮੱਝਾਂ ਦੀ ਆ। ਤੇ ਜਿਹੜੀਆਂ ਸੇਲ ਅੱਜ ਕਰਨੀਆਂ ਵਾ ਜਾਂ ਤੁਹਾਨੂੰ ਚੰਗੀਆਂ ਲੱਗਣ ਤੇ ਵੱਡੀਆਂ ਮੱਝਾਂ ਜਿਹੜੀਆਂ ਦਿਖਾਉਣੀਆਂ ਵਾ, ਉਹਨਾਂ ਦੇ ਵਿੱਚੋਂ ਦੋ ਆ। ਤੇ ਪੂਰੀ ਡਿਟੇਲ ਜਿਹੜੀ ਉਹ ਭਾਜੀ ਤੋਂ ਲੈਂਦੇ ਆ ਆਪਾਂ, ਪੁੱਛਦੇ ਆ ਕਦੋਂ ਸੂੰਦੀਆਂ ਐ, ਕਿੰਨਾ ਦੁੱਧ ਦਿੰਦੀਆਂ ਐ, ਕੀ ਰਿਕਾਰਡ ਹੈ ਇਹਨਾਂ ਦਾ। ਤੇ ਆਜੋ ਕਰਦੇ ਆ ਗੱਲਬਾਤ ਪੂਰੀ। ਤੇ ਭਾਜੀ ਦੱਸਿਓ, ਪਹਿਲਾਂ ਤੇ ਆਪਾਂ ਜਿਹੜੀ ਮੱਝ ਦੇ ਕੋਲ ਖੜੇ ਆ, ਤੇ ਮਾੜਾ ਜਿਹਾ ਇੱਧਰ ਹੋ ਜਾਓ, ਫਰੰਟ ਤੇ ਹੋ ਜਾਓ ਤੁਸੀਂ।
ਇਹ ਜੀ ਪਿੰਡ ਸੁਰਸਿੰਘ ਤੋਂ ਆਪਾਂ ਮੱਝ ਲਈ ਸੀ ਦੂਜੇ ਸੂਏ।
ਹਾਂਜੀ।
ਫਿਰ ਆਪਾਂ ਡੇਅਰੀ 'ਚ ਸੇਲ ਕਰਤੀ ਸੀ ਅੰਮ੍ਰਿਤਸਰ।
ਠੀਕ ਹੈ ਜੀ।
ਉਹਨਾਂ ਦੂਜਾ ਤੇ ਤੀਜਾ ਸੂਆ ਪੀਤਾ ਇਹਦਾ, ਤੇ ਐਰਕੀ ਹੁਣ ਚੌਥੇ ਸੂਏ ਨੇ ਸੂਣਾ ਜੀ।
ਠੀਕ ਜੀ। ਚੌਥੇ ਸੂਏ ਨੇ ਸੂਣਾ ਵਾ।
ਹਾਂਜੀ ਹਾਂਜੀ,
ਤੇ ਇਹਦਾ ਤਕਰੀਬਨ ਕਿੰਨਾ ਟਾਈਮ ਰਹਿ ਗਿਆ ਇਹਦਾ ਸੂਣ ਦੇ ਵਿੱਚ ਜੇ ਵੇਖੀਏ?
ਮਹੀਨਾ ਸਵਾ ਮਹੀਨੇ ਰਹਿ ਗਿਆ ਜੀ।
ਅੱਛਾ ਜੀ, ਮਹੀਨਾ ਸਵਾ ਮਹੀਨਾ ਜੇ ਲੈ ਜੂਗੀ।
ਹਾਂਜੀ,
ਪਿੱਠ ਪੁੜੇ ਦੀ ਜੇ ਆਪਾਂ ਗੱਲ ਕਰੀਏ ਤੇ ਬਹੁਤ ਚੌੜਾਈ ਦੇ ਵਿੱਚ ਤੁਸੀਂ ਵੇਖ ਸਕਦੇ ਸਾਰੇ। ਮਾੜੀ ਜਿਹੀ ਇੱਧਰ ਨੂੰ ਨਿਕਲੀ ਹੈ। ਤੇ ਭਾਈ ਇਹਦੇ ਜਿੱਦਾਂ ਸਿੰਗ ਇੱਕ ਕੁੰਡਾ ਤੇ ਇੱਕ ਇਹ ਇੱਕ ਸ਼ੁਰੂ ਤੋਂ ਬਚਪਨ ਤੋਂ ਹੀ ਇਦਾਂ ਦਾ?
ਸ਼ੁਰੂ ਤੋਂ, ਸ਼ੁਰੂ ਤੋਂ ਖੋਖ ਜਿਹਾ ਲੱਥਾ ਦਾ ਸਿੰਗ ਦਾ ਉੱਤੋਂ ਲੱਥ ਗਿਆ ਥੋੜਾ ਜਿਹਾ।
ਠੀਕ ਹੈ ਜੀ, ਠੀਕ ਹੈ।
ਇਹ ਆਹ ਥੋੜਾ ਕੁੰਡਾ ਸੀ, ਥੋੜਾ ਖੁੱਲਾ ਸੀ।
ਤੇ ਇਹਦਾ ਤਕਰੀਬਨ ਮਹੀਨਾ ਸਵਾ ਮਹੀਨਾ ਰਹਿ ਗਿਆ ਸੂਣ ਦੇ ਵਿੱਚ।
ਹਾਂਜੀ, ਅਸੀਂ ਕੋਈ 2-4 ਦਿਨ ਅੱਗਾ ਪਿੱਛਾ ਪਹਿਲਾਂ ਵੀ ਸੂ ਸਕਦੀ ਤੇ ਮਗਰੋਂ ਸੂ, ਆਪਾਂ ਕਿਹੜੀ ਡੇਅਰੀ 'ਚੋਂ ਲਿਆਂਦੀ ਹੈ।
ਬਹੁਤ ਵੱਡੀ ਹਾਈਟ ਦੀ ਆ ਤੇ ਲੈਂਥ ਦੀ ਤੁਸੀਂ ਚੈੱਕ ਕਰ ਸਕਦੇ ਜੇ ਇਹਦੀ ਕੁਆਲਿਟੀ ਆ। ਪੂਰੀ ਪ੍ਰੋਪਰ ਮੱਝ ਤੁਹਾਨੂੰ ਕੈਮਰੇ ਦੇ ਵਿੱਚ ਦਿਖਾ ਦਿੰਨੇ ਆ।
ਤੇ 100 ਦੇ ਵਿੱਚੋਂ ਇੱਕ ਮੱਝ ਏਡੀ ਹੁੰਦੀ ਆ, ਜੇ ਆਪਾਂ ਆਮ ਹੀ ਗਿਣਤੀ ਕਰੀਏ ਜਾਂ ਜਾਨਵਰ ਲੱਭੀਏ ਤੇ ਇਹੋ ਜਿਹਾ ਲੱਭਦਾ ਨਹੀਂ ਛੇਤੀ ਕੀਤਿਆਂ। ਤੇ ਭਾਜੀ, ਇਹਦਾ ਰਿਕਾਰਡ ਜੇ ਆਪਾਂ ਵੇਖੀਏ ਪਿਛਲੇ ਸੂਇਆਂ ਦੇ ਵਿੱਚ ਕੀ ਰਿਹਾ ਵਾ?
19-20 ਪਲੱਸ ਹੈ ਵੀਰ ਜੀ, ਐਵੇਂ 25 ਕਿਲੋ ਦਾ ਆਖੀ ਜਾਈਏ ਕੋਈ ਫਾਇਦਾ ਥੋੜਾ।
ਠੀਕ ਹੈ, 19 ਤੋਂ ਤੇ 20 ਤੋਂ ਪਲੱਸ ਜਾਂਦੀ ਆ।
ਹਾਂਜੀ, ਬਸ ਪਲੱਸ ਜਾਂਦੀ ਐ, ਐਵੇਂ ਆਖੀ ਜਾਈਏ 25 ਕਿਲੋ ਝੂਠ ਮਾਰੀ ਜਾਈਏ, ਜਿਹੜਾ ਅਸੀਂ ਕਿਸੇ ਨੂੰ ਤਲਾਇਆ ਜਾਂ ਕੋਈ ਝੂਠ ਵਾਲੀ ਗੱਲ ਹੁੰਦੀ ਹੈ।
ਠੀਕ ਹੈ, ਠੀਕ ਆ, ਹਾਂਜੀ, ਦਿੰਦੀਆਂ ਵੀ ਆ ਬਿਲਕੁਲ।
ਚਲੋ ਜਿਹੜੀਆਂ ਦਿੰਦੀਆਂ ਮੱਝਾਂ ਉਹ ਦਿੰਦੀਆਂ ਵੀ ਆ, ਇਹ ਨਹੀਂ ਗੱਲ ਹੈਗੀ ਅਸੀਂ ਐਵੇਂ ਆਖੀ ਜਾਈਏ ਵੀ ਇਹ ਦਿੰਦੀ ਆ।
ਇਹ ਆਪਾਂ ਕਿੱਦਾਂ ਕੀ ਵਿਚਾਰ ਬਣਾ ਲਿਆ ਸੇਲ ਕਰਨ ਦਾ ਕਿ ਜਾਂ ਵੈਸੇ?
ਅਸਲ ਦੇ ਵਿੱਚ ਆਪਾਂ ਨੂੰ ਇਦਾਂ ਵੀ ਜੇ ਡੰਗਰ ਵਾਜੇ ਲੈ ਵੀ ਲਈਦਾ, ਵੇਚ ਵੀ ਲਈਦਾ, ਵਪਾਰੀਆਂ ਦੇ ਕੰਮਾਂ ਦਾ ਤੁਹਾਨੂੰ ਪਤਾ ਹੀ ਹੁੰਦਾ ਕਿ।
ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ ਆ। ਠੀਕ ਆ। ਤੇ ਇਹਨੇ ਐਰਕੀ ਜੇ ਆਪਾਂ ਗੱਲ ਕਰੀਏ ਵੀ ਗੱਭਣ ਆਪਾਂ ਕਿਹੜੇ ਸਾਹ ਤੋਂ ਕਰਾਈ ਆ, ਕੋਈ ਜਾਣਕਾਰੀ?
ਵੀਰ ਜੀ ਡੇਅਰੀ 'ਚ ਉਹਨਾਂ ਦੇ ਮਾਲੀ ਤੋਂ ਗੱਭਣ ਹੋਈ ਆ, ਐਵੇਂ ਝੂਠ ਮਾਰ ਕੇ।
ਮਾਲੀ ਨੀਲੀ ਦਾ ਸੀ ਕਿ ਜਾਂ ਮੋਹਰਾ ਦਾ ਸੀ?
ਨਹੀਂ, ਮਾਲੀ ਉਹਨਾਂ ਕੋ ਮੋਹਰਾ ਦਾ ਸੀ, ਐਵੇਂ ਆਪਾਂ ਨਿੱਕੀ ਜਿਹੀ ਗੱਲ ਬਦਲੇ ਕੀ ਐਵੇਂ 10 20 50 ਹਜ਼ਾਰ ਰੁਪਈਏ ਵੱਧ ਘੱਟ ਵੱਧ ਬਦਲੇ ਬੋਲਦੀ ਹੈ ਕਿਸੇ ਨੂੰ।
ਠੀਕ ਆ, ਨਹੀਂ ਉਹ ਤਾਂ ਗੱਲ ਬਿਲਕੁਲ ਸਹੀ ਆ। ਤੇ ਵੈਸੇ ਜੇ ਗੱਲ ਕਰੀਏ, ਵੈਸੇ ਤਕਰੀਬਨ ਇਹ ਲਾਏ ਪਈ ਆ, ਥੋੜਾ ਜਿਹਾ ਲਾਇਆ ਇਹਨੇ।
ਹਾਂਜੀ, ਲਾਇਆ ਥੋੜ੍ਹਾ।
ਠੀਕ ਆ। ਸੋ ਬਹੁਤ ਚੰਗੀ ਆ। ਤੇ ਜਿਹੜੀ ਇਹਦੀ ਡਿਮਾਂਡ ਆ, ਆਪਾਂ ਫੋਨ ਤੇ ਕਰਾਂਗੇ ਰੇਟ?
ਫੋਨ ਤੇ ਕਰਾਂਗੇ ਗੱਲ ਜੀ।
ਫੋਨ ਤੇ ਕਰਾਂਗੇ, ਠੀਕ ਆ ਜੀ। ਸੋ ਅਗਲੀ ਮੱਝ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਭਾਈ, ਜਿਹੜੀ ਨਾਲ ਮੱਝ ਬੱਝੀ ਇਹਦੇ ਤੇ ਕਿੰਨਵਾਂ ਸੂਆ ਸੂਣ ਜਾ ਰਹੀ ਆ ਇਹ?
ਇਹ ਤੀਜੇ ਸੂਏ ਸੂਣੀ ਆ, ਪਿਛਲੀ ਵਾਰ ਦੂਜੇ ਸੂਏ ਬੰਦਿਆਂ ਨੇ ਰਾਜਸਥਾਨ ਚੋਂ ਗੜਸਾਣੇ ਏਰੀਏ ਤੋਂ ਮੈਂਹ ਲਈ ਸੀ ਬੰਦਿਆਂ ਨੇ।
ਠੀਕ ਹੈ ਜੀ,
ਮਾੜੀ ਮੇਗਾ ਪਿੰਡ ਆ, ਕੋਈ ਝੂਠ ਵਾਲੀ ਗੱਲ ਨਹੀਂ, ਉਹਨਾਂ ਕੋਲ ਜਾ ਕੇ ਬੰਦਿਆਂ ਕੋਲ ਪੁੱਛ ਸਕਦੇ ਤੇ 22 ਕਿਲੋ ਦਾ ਰਿਕਾਰਡ ਆ ਮੈਂਹ ਦਾ।
22 ਕਿਲੋ ਦਾ ਰਿਕਾਰਡ ਆ ਇਹਦਾ।
22 ਕਿਲੋ ਦਾ ਰਿਕਾਰਡ, ਨਹੀਂ ਤੇ ਬੰਦੇ ਝੂਠ ਮਾਰਦੇ ਆ ਕਿ ਲੁਕ ਛੁਪ ਕੇ ਗੱਲ ਕਰਦੇ ਵੀ ਖਰੇ ਕੀ ਹੋਊ ਤੇ ਕੀ ਨਹੀਂ, ਆਪਾਂ ਮੁੱਲ ਲਿਆਂਦੀ ਆ।
ਠੀਕ ਜੀ,
ਉਹਨਾਂ ਬੰਦਿਆਂ ਦਾ ਪੂਰਾ ਐਡਰੈਸ ਦੇਵਾਂਗੇ, ਜੇ ਕਿਸੇ ਬੰਦਾ ਚਾਹਵਾਨ ਹੋਵੇ ਉਹਨਾਂ ਦਾ ਮੋਬਾਈਲ ਨੰਬਰ ਵੀ ਦੇ ਦਾਂਗੇ ਆਪਾਂ।
ਜਾਣੀ ਕਿ ਰਾਜਸਥਾਨ ਦਾ ਏਰੀਆ ਬਿਲਕੁਲ ਬਾਰਡਰ ਤੇ ਪਿੰਡ ਆ ਗੜਸਾਣਾ
ਗੜਸਾਣਾ ਏਰੀਆ, ਗੜਸਾਣਾ ਕਸਬਾ ਪੈਂਦਾ ਕੋਈ।
ਕਸਬਾ ਪੈਂਦਾ ਹੈ। ਠੀਕ ਹੈ, ਤੇ ਉੱਥੋਂ ਮੱਝ ਆਈ ਹੈ।
ਹਾਂਜੀ, ਉੱਥੇ ਚੰਗੀ ਚੰਗੀ ਉੱਥੋਂ ਮੱਝ ਆਈ ਹੈ।
ਠੀਕ ਹੈ, ਤੇ ਐਰਕੀ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਦੂਜਾ ਸੂਆ ਉਹਨਾਂ ਨੇ, ਦੂਜੇ ਸੂਏ ਨੇ ਤੀਜੇ ਸੂਏ ਸੂਣੀ ਹੈ।
ਤੀਜੇ ਸੂਏ ਸੂਣੀ ਐ ਐਰਕੀ।
ਪਰ ਜਾਪ ਦੀ ਨਹੀਂ, ਤੀਜੇ ਦੂਜੇ ਜਾਪ।
ਹਾਂ, ਦੂਜਾ ਵੀ ਕਹਿ ਦਈਏ ਤੇ ਉਹ ਵੀ ਚੱਲਦਾ ਇਹਦਾ, ਪਰ ਆਪਾਂ ਬਿਲਕੁਲ ਸੱਚਾਈ ਵਾਲੀ ਗੱਲ ਕਰਨੀ ਆ।
ਜ਼ੁਬਾਨ ਬਿਲਕੁਲ ਗੁਲਾਬੀ ਆ, ਅੱਖੋਂ
ਜ਼ਬਾਨ ਗੁਲਾਬੀ ਆ, ਅੱਖਾਂ ਦੋਵੇਂ ਬਿੱਲੀਆਂ, ਉਹ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਦੇ ਆ।
ਅੱਖਾਂ ਬਿੱਲੀ
ਤੇ ਪੈਰ ਇੱਕ ਪਿਛਲਾ ਚਿੱਟਾ ਜੇ ਤੇ ਦੂਜੇ ਦਾ ਕੋਈ ਨਹੁੰ ਨੂੰ ਥੋੜਾ ਬਹੁਤਾ ਹੋਵੇ ਤੇ ਉਹ ਤੁਸੀਂ ਆਪ ਚੈੱਕ ਕਰ ਸਕਦੇ।
ਨਹੀਂ ਹੈਗਾ, ਨਹੀਂ ਹੈਗਾ, ਆਪਾਂ ਝੂਠ ਮਾਰ ਕੇ ਮੈਂ ਨਹੀਂ ਵੇਚਣੀ।
ਤੇ ਪੂਛ ਚਿੱਟੀ ਆ, ਯਾਨੀ ਕਿ ਬਰੀਡ ਪੂਰੀ ਪਿਓਰ ਆ। ਤੇ ਬਸ ਜੇ ਆਪਾਂ ਰੰਗ ਦੀ ਗੱਲ ਕਰੀਏ, ਜਿਵੇਂ ਆਪਣੇ ਪੰਜਾਬ ਦੇ ਲੋਕ ਰੰਗ ਵਾਲੇ ਬੰਨੇ ਜ਼ਿਆਦਾ ਪੈਂਦੇ ਆ, ਉਹ ਥੋੜਾ ਜਿਹਾ ਘੱਟ ਆ, ਤੇ ਬਾਕੀ ਬਰੀਡ ਵੱਲੋਂ ਨਹੀਂ ਕੋਈ ਵੀ ਸ਼ੱਕ। ਤੇ ਭਾਜੀ, ਜੇ ਆਪਾਂ ਸਾਂਭ ਸੰਭਾਲ ਦੀ ਗੱਲ ਕਰੀਏ, ਇਹਨੂੰ ਕੀ ਪਾਉਂਦੇ ਰਹੇ ਆ ਬੰਦੇ?
ਮੈਂ ਨਾ ਬੰਦੇ ਰੀਤ ਜਾ ਘੱਤੀ ਹੈ ਕਿ ਅਸੀਂ ਵੀ ਕਹਿੰਦੇ ਡੰਗਰ ਸਾਂਭਦੇ, ਪਰ ਨਹੀਂ ਗੱਲ
ਵਾਹ ਜੀ ਵਾਹ,
ਸਾਂਭ ਹਰ ਕਿਸੇ ਗੱਲ ਤੋਂ ਗੱਲ ਬਾਹਰ ਕਰਤੀ ਹੈਗੇ, ਕੋਈ ਗੱਲ ਕਰ ਨਹੀਂ ਸਕਦੇ ਐਵੇਂ ਆਖਾਂ।
ਬਾਹਰ ਕਰਤੀ ਵਾਕਿਆ। ਇਹ ਜਿਵੇਂ ਕਹਿੰਦੇ ਨਾ ਮੰਜਾ ਡਾਹੁਣ ਤੇ ਮੰਜਾ ਡਾਹੁਣ ਦੀ ਲੋੜ ਨਹੀਂ, ਗੱਲਾਂ ਕਰਦੇ।
ਮੈਂ ਨਾ ਲੋਕੀ ਗੱਲਾਂ ਕਰੀ ਜਾਂਦੇ ਆ, ਪਰ ਮੌਕੇ ਤੇ ਆ ਕੇ ਵੇਖੇ ਵੀ ਠੀਕ ਮੰਜਾ ਡਹਿੰਦਾ ਕਿ ਨਹੀਂ ਡਹਿੰਦਾ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ। ਤੇ ਮਾੜੀ ਜਿਹੀ ਇੱਧਰ ਨੂੰ ਹਿੱਕਿਓ ਇਹਨੂੰ ਇੱਕ ਵਾਰੀ।
ਬਾਕੀ ਸਿਫਤ ਉਹਨਾਂ ਬੰਦਿਆਂ ਦੀ ਇੰਨੀ ਸਾਹਮਣੇ ਕਿ ਸੌਖੀਆਂ ਨਹੀਂ, ਖਾਲਾ ਜੀ ਦਾ ਵਾਲਾ ਨਹੀਂ ਆ, ਆਖ ਦਿੰਦੇ ਭਾਵੇਂ ਜੋ ਕੋ ਮਰਜ਼ੀ ਆਖੀ ਜਾਂਦੇ।
ਬਿਲਕੁਲ ਬਿਲਕੁਲ।
ਅਡਰ ਦੇ ਉੱਤੇ ਤੁਸੀਂ ਵੇਨਸ ਜਿਹੜੀਆਂ ਚੈੱਕ ਕਰ ਸਕਦੇ ਜੇ। ਖਾਸ ਜਿਹੜੀ ਨਿਸ਼ਾਨੀ ਆ ਦੁੱਧ ਦੀ, ਇਹ ਹੁੰਦੀ ਆ ਜਾਨਵਰ ਦੀ ਲੇਵੇ ਦੇ ਉੱਤੇ ਜਿਹੜੀਆਂ ਉਹ ਨਾੜਾਂ।
ਅਸਲ ਤੇ ਜਿਹਦਾ ਜ਼ਿਆਦਾ ਰਾਜੀ ਹੋਣ ਦਾ ਕਾਰਨ ਇਹ ਆ ਵੀ ਉਹਨਾਂ ਨੂੰ 2 ਮਹੀਨੇ ਦਾ ਭੁਲੇਖਾ ਪੈ ਗਿਆ ਸੀ ਬੰਦਿਆਂ ਨੂੰ।
ਅੱਛਾ ਅੱਛਾ, ਤੇ ਰਾਸ਼ਨ ਜ਼ਿਆਦਾ ਪਾਈ ਗਏ।
ਰਾਸ਼ਨ ਪਾਈ ਗਏ, 2 ਮਹੀਨੇ ਪਹਿਲੋਂ ਸਾਂਭ ਲਈ ਆ ਤੇ 2 ਮਹੀਨੇ ਬਾਅਦ ਚ ਸਾਂਭੀ ਮੈਂ, ਜਿਹੜੀ ਸਹੀ ਗੱਲ ਹੈ ਵੀ ਇਹ ਵੀ ਕਾਰਨ ਉਹਨਾਂ ਮੈਨੂੰ ਦੱਸਿਆ, ਮਹਾ ਜੀ ਵੀਰ ਜੀ ਤੁਸੀਂ ਮੈਂਹ ਬੜੀ ਸਾਂਭੀ ਆ, ਤੇ ਉਹ ਕਹਿੰਦਾ ਵੀ ਇਸ ਚੱਕਰ ਦੇ ਵਿੱਚ ਗੱਲ ਬਣ ਗਈ ਆ।
ਹਾਂਜੀ, ਠੀਕ ਠੀਕ ਆ, ਠੀਕ ਹੈ ਠੀਕ ਹੈ। ਮਾੜੀ ਜਿਹੀ ਉਧਰਲੀ ਸਾਈਡ ਨੂੰ ਇਹ ਕਰੀਏ ਆਪਾਂ, ਇੱਧਰਲਾ ਫੇਸ ਕੁਆਲਿਟੀ ਇੱਧਰੋਂ ਵੀ ਦਿਖਾ ਦਈਏ।
ਸੀਸ ਲੱਗ ਬਹੁਤ ਜ਼ਿਆਦੀ ਆ।
ਪੂਛ ਫੜੋ ਮਾੜੀ ਜਿਹੀ, ਹੋ ਜਾਣਾ ਇਹਨੇ।
ਆ ਖਿੱਚੀ ਯਾਰ ਪਰੇ ਭੈੜੀ, ਇਹਨੂੰ ਖਿੱਚਣਾ ਕਿ ਸੌਖਾ ਕਿਤੇ ਤੁਸੀਂ ਧੱਕਾ ਮਾਰ ਗਿਆ ਕਰਦੀ ਇਹਨੂੰ ਕਹਿੰਦੇ ਐ ਹਿਲਦਿਆ ਪਿੰਡਾ ਹਿਲਦਾ ਕਿ ਨਹੀਂ।
ਥਾਪੀ ਮਾਰਿਆ ਪਿੰਡਾ ਹਿਲਦਾ ਪੂਰਾ। ਵਾਹ ਜੀ ਵਾਹ। ਤੇ ਇਹਦਾ ਫੇਸ ਮਾੜਾ ਜਿਹਾ ਇੱਧਰ ਨੂੰ ਕਰਿਓ ਇੱਕ ਵਾਰੀ, ਅੱਗੋਂ ਇਹਦੀ ਅੱਖ ਉੱਖ ਤੇ ਦਿਖਾ ਦਈਏ।
ਬਾਕੀ ਉਹ ਬੰਦਿਆਂ ਨੂੰ ਬਹੁਤ ਜ਼ਿਆਦਾ ਪੈਸੇ ਮਿਲਦੇ, ਪਰ ਉਹਨਾਂ ਆਖਿਆ ਵੀ 1.5 ਮਹੀਨਾ ਮੈਂ ਪਹਿਲਾਂ ਸੌਦਾ ਕੀਤਾ ਸੀ, ਉਹਨਾਂ ਬੰਦਾ ਆਖਿਆ ਨਹੀਂ ਸਾਡੀ ਜ਼ਬਾਨ ਆ।
ਠੀਕ ਜੇ, ਆ ਤੁਸੀਂ ਚੈੱਕ ਕਰ ਸਕਦੇ ਜੇ, ਅੱਖ ਦਾ ਘੇਰਾ ਬਿਲਕੁਲ ਗੁਲਾਬੀ, ਤੇ ਇਹ ਨਹੀਂ ਕੋਈ ਕਹਿ ਸਕਦਾ ਵੀ ਇਹ ਮੋਹਰਾ ਦੇ ਵਿੱਚੋਂ ਟੱਚ ਆ।
ਹਾਂਜੀ
ਤੇ ਆ ਜ਼ੁਬਾਨ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਹੀ ਗੁਲਾਬੀ ਵੇਖੋ।
ਹਾਲ
ਵਾਹ ਜੀ ਵਾਹ, ਮੂੰਹ ਦੀ ਵੀ ਠੰਡੀ ਬਹੁਤ ਤੇ ਬਹੁਤ ਸੋਹਣੀ ਜੇ ਕਹਿ ਲਈਏ ਆਪਾਂ।
ਸਾਡੇ ਕੋਲ ਤਾਂ ਹੋ ਸਕਦਾ ਐਡੀ ਮੈਂ ਨਾ ਪਲੇ ਐਵੇਂ ਆਖੀ ਜਾਈਏ, ਪਰ ਉਹ ਬੰਦਿਆਂ ਨੇ
ਸਹੀ ਗੱਲ ਜੀ। ਤੇ ਦੁੱਧ ਬਿਲਕੁਲ ਸਹੀ ਜਿਹੜਾ 22 ਕਿਲੋ ਇਹਨੇ ਦਿੱਤਾ ਉਹਨਾਂ ਘਰੇ ਆ ਕੇ।
ਯਾਰ ਮੈਂ ਤਾਂ ਕਹਿੰਦਾ ਵੀ ਅਸੀਂ ਤਾਂ ਪਾਈਆ ਨਹੀਂ ਚੋਇਆ। ਜਦੋਂ ਬੰਦੇ ਜਦੋਂ ਐਡਰੈਸ ਦੇਣ ਦੇ ਮੋਬਾਈਲ ਨੰਬਰ ਦੇ ਸਕਦੇ ਆ, ਆਪਾਂ ਨੂੰ ਕੋਈ ਡਰ ਥੋੜਾ ਕਿਸੇ ਗੱਲ ਦਾ ਵੀ ਜਾਂ ਅਸੀਂ ਚੋਰੀ ਛੱਪੇ ਵਾਲੀ ਕੋਈ ਗੱਲ ਕਰਨ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਹੈਗਾ ਜੀ, ਬਿਲਕੁਲ ਬਿਲਕੁਲ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ, ਇਹਦਾ ਰੇਟ ਵੀ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ ਵੀ।
ਤੇ ਰੇਟ ਸੱਜਣੋ ਜਿਹੜੇ ਹੋਣਾ ਵਾ ਥੋੜਾ ਜਿਹਾ ਚੰਗਾ ਹੀ ਹੋਣਾ, ਕਿਉਂਕਿ ਮੱਝਾਂ ਵੀ ਚੰਗੀਆਂ ਤੇ ਚੰਗਾ ਹੀ ਹੋਣਾ। ਤੇ ਐਵੇਂ ਕੋਈ ਜਿਹੜਾ ਬੰਦਾ ਲੈਣਾ ਚਾਹਵੇ ਉਹ ਹੀ ਕਨੈਕਟ ਕਰੇ, ਤੇ ਟਾਈਮ ਪਾਸ ਵਾਲੇ ਵੀਰ ਜਿਹੜੇ ਆ ਉਹ ਥੋੜਾ ਦੂਰ ਰਹਿਣ, ਕਿਉਂਕਿ ਚੰਗੇ ਮੁੱਲ ਦੀਆਂ ਦੋਵੇਂ ਮੱਝਾਂ ਵਾ। ਸੋ ਜਿਸ ਵੀ ਕਿਸੇ ਨੇ ਖਰੀਦਣੀਆਂ ਹੋਣ ਤੇ ਭਾਜੀ ਹੁਣਾਂ ਦਾ ਨੰਬਰ ਜਿਹੜਾ ਉਹ ਸਕਰੀਨ ਤੇ ਚੱਲਣ ਦਿਆ, ਤੁਸੀਂ ਇੱਥੇ ਕਨੈਕਟ ਕਰ ਸਕਦੇ ਜੇ। ਧੰਨਵਾਦ ਸਾਰਿਆਂ ਦਾ, ਮਿਲਦੇ ਆ ਕੋਈ ਨਵੀਂ ਅਪਡੇਟ ਲੈ ਕੇ।